Hello friends, Radhe Krishna, Har Har Mahadev. ਕਿਵੇਂ ਹੋ ਸਾਰੇ? I hope ਸਾਰੇ ਵਧੀਆ ਹੋਵੋਗੇ। ਸੋ ਅਸੀਂ ਵੀ ਵਧੀਆ ਵਾਂ। ਤੇ ਸੋ ਅੱਜ ਅਸੀਂ ਵਲੌਗ ਦੀ ਸ਼ੁਰੂਆਤ ਕਰ ਰਹੇ ਹਾਂ ਕਿ ਹੇਅਰ mehndi ਕਿੱਦਾਂ ਲਗਾਈ ਦੀ ਹੈ ਵਾਲਾਂ 'ਚ। ਸੋ ਖੁਦ ਲਗਾਉਣੀ ਆ ਤੇ ਮਤਲਬ ਘਰ, ਮਤਲਬ ਜਿੱਦਾਂ ਕੋਈ ਨਾ ਹੋਏ, ਕਿਸੇ ਦੀ ਹੈਲਪ ਤੋਂ ਬਿਨਾਂ ਖੁਦ ਵੀ ਤੁਸੀਂ ਲਗਾ ਸਕਦੇ ਹੋ। ਸੋ ਅੱਜ ਤੁਹਾਨੂੰ ਦੱਸਾਂਗੇ ਕਿ mehndi, ਹੇਅਰ mehndi ਕਿੱਦਾਂ ਲਗਾਉਂਦੇ ਆ। ਸੋ ਪਹਿਲਾਂ ਮੈਂ ਤੁਹਾਨੂੰ ਦੱਸਾਂਗੀ ਇਹਦੇ ਵਿੱਚ ਮੈਂ ਕੀ ਕੀ ਪਾਇਆ ਹੋਇਆ mehndi ਵਿੱਚ। ਲਓ ਜੀ, mehndi ਮੈਂ ਪਹਿਲੇ ਹੀ ਘੋਲੀ ਹੋਈ ਸੀ, ਕਿਉਂਕਿ mehndi ਜਦੋਂ ਲਗਾਉਣੀ ਆ ਵਾਲਾਂ 'ਤੇ, ਇਹਨੂੰ ਇੱਕ ਦੋ ਦਿਨ ਪਹਿਲੇ ਹੀ ਤੁਸੀਂ ਘੋਲੋ ਤਾਂ ਕਿ ਰੰਗ ਛੱਡ ਦੇ ਆਪਣਾ। ਫਿਰ ਇਹਦੇ ਵਿੱਚ ਹੁਣ ਮੈਂ ਪਾਇਆ ਵਾ ਤ੍ਰਿਫਲਾ ਚੂਰਨ, ਠੀਕ ਆ, ਅਤੇ ਇੱਕ ਪੱਤੀ ਦੇ ਪਾਣੀ ਨਾਲ ਮੈਂ ਘੋਲਿਆ ਸੀ ਇਹਨੂੰ, ਅਤੇ ਦੋ ਦਿਨ ਹੋ ਗਿਆ ਇਹਨੂੰ ਘੋਲ ਕੇ ਰੱਖਿਆ ਹੋਇਆ ਵਾ। ਅਤੇ ਤੁਸੀਂ ਸੋਚਣਾ mehndi, ਇਹ mehndi ਤਾਂ ਮੇਰੇ ਵੈਸੇ ਕੀਪ ਵਾਲੀ ਆ ਅਤੇ ਦੂਸਰੀ ਵੀ ਹੈਗੀ ਵਿੱਚ, ਇਹ ਵਾਲੀ ਵੀ ਮਿਕਸ ਹੈਗੀ ਆ। ਅਤੇ ਦੇਖਦੇ ਹਾਂ ਹੁਣ ਇਹਨੂੰ, ਮਤਲਬ ਇਹਨੂੰ ਘੋਲਦੇ ਹਾਂ ਹੁਣ ਚੂਰਨ ਜਿਹੜਾ ਵਿੱਚ ਪਾਇਆ ਤ੍ਰਿਫਲਾ ਚੂਰਨ, ਇਹਨੂੰ ਮਿਕਸ ਕਰਨੇ ਆ। ਮਿਕਸ ਕਰਕੇ ਇਹਨੂੰ ਫੇਰ ਅਸੀਂ ਹੇਅਰ 'ਤੇ ਅਪਲਾਈ ਕਰਦੇ ਆ। ਸੋ ਬਲੌਗ ਨਾਲ ਬਣੇ ਰਹੋ ਐਂਡ ਤੱਕ। ਲਓ ਫਰੈਂਡਸ, ਪਹਿਲੇ ਅਸੀਂ ਵਾਲਾਂ ਨੂੰ ਚੰਗੀ ਤਰ੍ਹਾਂ ਕਲੀਨ ਕਰ ਲੈਣਾ। ਇੱਕ ਦਿਨ ਪਹਿਲੇ ਹੇਅਰ ਵਾਸ਼ ਕਰ ਲੈਣੇ ਆਪਣੇ ਚੰਗੀ ਤਰ੍ਹਾਂ, ਅਤੇ ਉਸ ਤੋਂ ਬਾਅਦ ਫਿਰ ਅਸੀਂ mehndi ਅਪਲਾਈ ਕਰਨੀ ਹੈ। ਇੱਕ ਦਿਨ ਪਹਿਲੇ ਸਿਰ ਆਪਣਾ ਚੰਗੀ ਤਰ੍ਹਾਂ ਵਾਲਾਂ ਨੂੰ ਸਾਫ਼ ਕਰ ਲੈਣਾ ਵਾ, ਧੋ ਲੈਣੇ ਆ, ਫਿਰ ਅਸੀਂ mehndi ਲਗਾਉਣਾ। ਫਿਰ ਅਸੀਂ ਕਰਨੀ ਆ ਕੌਮ। ਕੌਮ ਕਰਾਂਗੇ ਜਿਹਦੇ ਨਾਲ ਸਾਡੇ ਵਾਲ ਉਲਝਣ ਨਾ। ਅਤੇ ਹੈਲੋ ਫਰੈਂਡਸ, ਫਿਰ ਅਸੀਂ ਕਰ ਲੈਣੀ ਹੈ ਜੀ ਕੌਮ ਚੰਗੀ ਤਰ੍ਹਾਂ ਵਾਲ, ਕਿ ਜਿਹੜੇ ਤੁਹਾਡੇ mehndi ਲਾਉਣ ਵਕਤ ਪ੍ਰੋਬਲਮ ਨਾ ਹੋਏ। ਸੋ ਚੰਗੀ ਤਰ੍ਹਾਂ ਇਹਨਾਂ ਨੂੰ ਕਰ ਲੈਣਾ, ਕਿਉਂਕਿ ਮੈਂ ਤਾਂ ਖੁਦ ਲਗਾਉਂਦੀ ਹਾਂ mehndi, ਮਤਲਬ ਕਦੀ ਕਦਾਈ ਜਿੱਦਾਂ ਛੇ ਮਹੀਨਿਆਂ ਬਾਅਦ mehndi ਲਗਾਉਂਦੀ ਮੈਂ, ਡੇਲੀ mehndi ਨਹੀਂ ਯੂਜ਼ ਕਰਦੀ ਹੈਗੀ। ਅਤੇ ਗਰਮੀਆਂ 'ਚ ਖਾਸ ਕਰਕੇ ਲਗਾਉਂਦੀ ਮੈਂ, ਸਰਦੀਆਂ 'ਚ ਨਹੀਂ ਲਗਾਉਂਦੀ ਹੈਗੀ mehndi. ਸੋ ਪਹਿਲੇ ਵਾਲਾਂ ਨੂੰ ਇੱਦਾਂ ਕਰ ਲੈਣਾ ਜੀ। ਸਾਥ ਵਿੱਚ ਮੇਰੇ ਕਿਸ ਚੀਜ਼ ਕੀ।
ਕਮੀ ਹੈ। ਫਿਰ ਇੱਦਾਂ mehndi ਲਗਾਈ ਜਾਣੀ ਹੈ, ਥੋੜ੍ਹੇ ਥੋੜ੍ਹੇ ਵਾਲ ਲੈ ਕੇ ਇਸ ਤਰ੍ਹਾਂ ਕਰਕੇ ਸਾਰੇ ਵਾਲਾਂ ਨੂੰ ਲਗਾਈ ਜਾਣੀ ਫਰੈਂਡਸ। तुम साथ हो जो मेरे, किस चीज़ की कमी है। ਪਹਿਲੇ ਚੰਗੀ ਤਰ੍ਹਾਂ ਵਾਲਾਂ 'ਚ ਲਗਾ ਲੈਣੀ ਹੈ। ਕਿਸ ਚੀਜ਼ ਕੀ ਕਮੀ ਹੈ। ਫਿਰ ਇੱਦਾਂ ਵਾਲਾਂ ਨੂੰ ਫੜ ਲੈਣਾ, ਥੋੜ੍ਹੇ ਜਿਹੇ ਵਾਲਾਂ ਨੂੰ, ਤੇ mehndi ਲਗਾਈ ਜਾਣੀ ਹੈ। ਥੋੜ੍ਹੀ ਥੋੜ੍ਹੀ ਲੈ ਕੇ mehndi ਫਿਰ ਇਹਨੂੰ ਲਗਾਈ ਜਾਣੀ ਇੱਥੇ। ਫਿਰ ਇਸ ਤਰ੍ਹਾਂ ਜੂੜਾ ਕਰ ਲੈਣਾ। Mehndi ਲਾਉਣੀ ਵੀ ਨਹੀਂ ਚਾਹੀਦੀ ਬਹੁਤੀ, ਕਦੀ ਕਦਾਈ ਲਾ ਲਓ ਤੁਸੀਂ। ਹਾਂ, ਗਰਮੀਆਂ ਵਾ, ਗਰਮੀਆਂ 'ਚ ਲਾ ਲਓ, ਠੰਡੀ ਹੁੰਦੀ mehndi। ਸੋ ਸਰਦੀਆਂ 'ਚ ਤਾਂ ਬਿਲਕੁਲ ਨਹੀਂ ਦਿਲ ਕਰਦਾ ਲਾਉਣ ਨੂੰ, ਗਰਮੀਆਂ 'ਚ ਲਾ ਲਓ। ਫਿਰ ਥੋੜ੍ਹੇ ਵਾਲ ਲੈਣੇ ਆ, ਫਿਰ ਇੱਦਾਂ ਥੋੜ੍ਹੀ ਥੋੜ੍ਹੀ ਕਰਕੇ ਲਗਾ ਲੈਣਾ। ਥੋੜ੍ਹੇ ਵਾਲ ਲੈਣੇ, ਜ਼ਿਆਦਾ ਵਾਲ ਨਹੀਂ ਲੈਣੇ, ਜਿਹੜੀ ਤੁਹਾਡੀ mehndi ਜਿਹੜੀ ਹੈਗੀ ਵਾਲਾਂ ਨੂੰ। ਫਿਰ ਇਹਨੂੰ ਪਿੱਛੇ ਘੁਮਾ ਦੇਣਾ, ਫਿਰ ਇਸ ਤਰ੍ਹਾਂ ਲਗਾਉਣੀ ਹੈ।
ਫਿਰ ਤੇ mehndi ਲਗਾ ਦੇਣੀ ਹੈ। ਫਿਰ ਇੱਧਰੋਂ ਲੈਣੇ। ਇਸ ਤਰ੍ਹਾਂ ਬਹੁਤ ਫਰੈਂਡ ਈਜ਼ੀ ਤਰੀਕੇ ਨਾਲ ਲੱਗ ਜਾਂਦੀ mehndi, ਕਿਸੇ ਦੀ ਹੈਲਪ ਦੀ ਜ਼ਰੂਰਤ ਨਹੀਂ। ਕਹਿੰਦੇ ਰਹੋ ਕਿ ਹਾਂ ਵੀ ਕਿਹਨੂੰ ਕਹੀਏ mehndi ਲਾਉਣ ਨੂੰ, ਸੋ ਆਪ ਹੀ ਟਰਾਈ ਕਰੋ ਇਸ ਤਰ੍ਹਾਂ ਕਰਕੇ। ਇਸ ਤਰ੍ਹਾਂ ਮੈਂ ਲਗਾਈ ਜਾਣੀ ਤੇ
देव देव महादेव शिवा, देव देव महादेव शिवा, देव देव महादेव शिवा, देव शिवा।
ਇਹਨੂੰ ਰੱਖਣਾ ਵੀ ਜ਼ਿਆਦਾ ਦੇਰ ਨਹੀਂ ਹੈ, ਤਿੰਨ ਚਾਰ ਘੰਟੇ। ਕਈ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਲਾਈ ਰੱਖਦੇ ਆ। ਤਿੰਨ ਜਾਂ ਚਾਰ ਘੰਟੇ, ਇਸ ਤੋਂ ਵੱਧ ਟਾਈਮ ਨਹੀਂ, ਕਿਉਂਕਿ ਜਿੰਨੀ ਚੜ੍ਹਨੀ ਹੈ ਤਿੰਨ ਚਾਰ ਘੰਟੇ 'ਚ ਚੜ੍ਹ ਜਾਣੀ ਹੈ।
ਥੋੜ੍ਹੀ ਥੋੜ੍ਹੀ ਉੱਪਰ ਵੀ ਲਗਾਈ ਜਾਣੀ ਹੈ ਤਾਂ ਕਿ ਜਿਹੜੇ ਤੁਹਾਡੇ ਹੇਅਰ ਰਹਿ ਗਏ ਆ ਉਹਨਾਂ 'ਤੇ ਲੱਗ ਜੇ। ਸਾਰੇ ਪਿੱਛੇ ਵੀ ਲਗਾ ਲੈਣੀ ਹੈ। ਜਾਨੇ ਤੁਝਕੋ ਹਾਏ ਜਾਨੇ ਤੁਝਕੋ ਖਬਰ। ਲਓ ਜੀ, ਇਸੇ ਤਰ੍ਹਾਂ ਸਾਡੀ mehndi ਹੋ ਗਈ ਹੈ ਜੀ ਕੰਪਲੀਟ ਹੇਅਰ 'ਤੇ। ਸੋ ਇਸ ਤਰ੍ਹਾਂ ਹੀ ਸਾਰੇ ਜੀ ਲਗਾ ਲੈਣੀ ਹੈ। ਫਿਰ ਬੈਕ 'ਤੇ ਜਿਹੜੀ ਰਹਿ ਗਈ ਇੱਦਾਂ ਲਗਾ ਲੈਣੀ, ਕਿਉਂਕਿ ਬੈਕ 'ਤੇ ਵੀ ਮਤਲਬ ਵੇਖਣਾ ਤਾਂ ਥੋੜ੍ਹਾ ਔਖਾ ਵਾ, ਪਰ ਇਸ ਤਰ੍ਹਾਂ ਕਰਕੇ ਅਸੀਂ ਲਗਾ ਸਕਦੇ ਹਾਂ, ਆਈਡੀਆ ਨਾਲ ਲਗਾ ਸਕਦੇ ਹਾਂ ਵੀ ਅਸੀਂ ਕਿੱਥੇ ਕਿੱਥੇ ਨਾ ਲੱਗੀ ਹੈ, ਕਿੱਥੇ ਕਿੱਥੇ ਹੈ ਨਾ।
ਬਾਕੀ ਸਾਈਡਾਂ 'ਤੇ ਜੀ ਇੱਦਾਂ ਜਿਹੜੇ ਜਿਹੜੇ ਤੁਹਾਡੇ ਰਹਿ ਗਏ ਅੱਗੇ ਥੋੜ੍ਹਾ ਥੋੜ੍ਹਾ, ਉੱਥੇ ਤੁਸੀਂ ਇੱਦਾਂ ਲਗਾ ਲਓ ਫਿੰਗਰ ਨਾਲ। ਰਾਧੇ ਜੀ ਰਾਧੇ, ਰਾਧੇ ਕ੍ਰਿਸ਼ਨ ਬੋਲੋ ਜੈ ਰਾਧੇ, ਸ਼੍ਰੀ ਰਾਧੇ ਸ਼੍ਰੀ ਰਾਧੇ, ਰਾਧੇ ਕ੍ਰਿਸ਼ਨ ਬੋਲੋ ਸ਼੍ਰੀ ਰਾਧੇ, ਸ਼੍ਰੀ ਰਾਧੇ, ਸ਼੍ਰੀ ਕ੍ਰਿਸ਼ਨ ਬੋਲੋ ਸ਼੍ਰੀ। ਇਸ ਤਰ੍ਹਾਂ ਫਰੈਂਡਸ ਲਗਾ ਲਾਂਗੇ। ਵੇਖੋ ਕਿੰਨੀ ਸਫਾਈ 'ਚ ਲੱਗੀ ਹੈ mehndi.
Dev Dev Mahadev Shiva, Dev Dev Mahadev Shiva, Dev Dev Mahadev Shiva, Dev Shiva.
ਸੋ ਅੱਜ ਸੀ ਸਾਡਾ ਟੌਪਿਕ ਜੀ ਮਤਲਬ ਹੇਅਰ ਦਾ, ਕਿ ਹੇਅਰ 'ਤੇ mehndi ਕਿੱਦਾਂ ਲਗਾਉਣੀ ਆ। ਸੋ ਬਹੁਤ ਈਜ਼ੀ ਤਰੀਕੇ ਨਾਲ ਤੁਹਾਨੂੰ ਦੱਸਿਆ ਕਿ mehndi ਦਾ, ਠੀਕ ਆ। ਅਤੇ ਸੋ ਜੇ ਤੁਹਾਨੂੰ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਕਿ ਸਾਡੇ ਨਿਊ ਨਿਊ ਵੀਡੀਓਜ਼ ਆਉਂਦੀਆਂ ਰਹਿਣ। So thank you.